ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਜਿਨਾ ਨਾ ਵਿਸਰੈ ਨਾਮ ਸੇ ਕਨ੍ਹਿਆ। ਭੇਦ ਨਾ ਜਾਣੋ ਮੂਲ ਸਾਈ ਜਿਹਿਆ। ਕਿਨਹੀ ਬਨਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਨਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਜਿਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਹਿਲੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਔਰ ਰਾਏ ਭੋਏ ਦੀ ਤਲਵੰਡੀ ਵਿਖੇ ਵਿਚਰ ਰਹੇ ਸਨ ਗੁਰੂ ਨਾਨਕ ਦੇਵ ਮਹਾਰਾਜ ਜੀ। ਉਸ ਵਕਤ ਰਾਏ ਬੁਲਾਰ ਨੂੰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਪ੍ਰਸੰਨਤਾ ਪ੍ਰਦਾਨ ਕਰਕੇ, ਬਖਸ਼ਿਸ਼ ਕਰਕੇ ਬਾਦਸ਼ਾਹੀਆਂ ਪ੍ਰਦਾਨ ਕੀਤੀਆਂ ਸਨ। ਉਹਨਾਂ ਨੂੰ ਖੁਸ਼ ਹੋ ਕੇ ਜਿਉਂ-ਜਿਉਂ ਅੱਗੇ ਦੀ ਅੱਗੇ ਬਾਦਸ਼ਾਹੀ ਚੱਲਦੀ ਗਈ ਤੇ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਹੋਈ। ਰਾਏ ਬੁਲਾਰ ਦੀ ਸੇਵਾ ਤੋਂ, ਭਾਵਨਾ ਤੋਂ ਸਤਿਗੁਰੂ ਜੀ ਬਹੁਤ ਖੁਸ਼ ਹੋਏ ਸਨ ਗੁਰੂ ਨਾਨਕ ਦੇਵ ਮਹਾਰਾਜ ਜੀ। ਤੇ ਸਤਿਗੁਰੂ ਜੀ ਨੇ ਆਨੰਦ ਦੇ ਵਿੱਚ ਖੁਸ਼ ਹੋ ਕੇ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਵਰਤ ਕੇ ਬਾਦਸ਼ਾਹੀਆਂ ਪ੍ਰਦਾਨ ਕਰ ਦਿੱਤੀਆਂ। ਤੇ ਕੋਲੇ ਬਾਲਾ ਤੇ ਮਰਦਾਨਾ ਖਲੋਤੇ ਸਨ। ਸਤਿਗੁਰੂ ਜੀ, ਆ ਤੁਸੀਂ ਸਾਰੀਆਂ ਹੀ ਬਾਦਸ਼ਾਹੀਆਂ ਇਹਨਾਂ ਨੂੰ ਦੇ ਦਿੱਤੀਆਂ, ਆਪਣੇ ਸਿੱਖਾਂ ਵਾਸਤੇ ਤੇ ਕੁਝ ਰੱਖ ਲੈਂਦੇ। ਸਤਿਗੁਰੂ ਜੀ ਕਹਿੰਦੇ ਅੱਜ ਬਾਦਸ਼ਾਹੀਆਂ ਖੁਸ਼ ਹੋ ਕੇ ਦੇ ਦਿੱਤੀਆਂ, ਸਮਾਂ ਪਵੇਗਾ ਆ ਜਿਵੇਂ ਬਾਦਸ਼ਾਹੀਆਂ ਦਿੱਤੀਆਂ ਨੇ ਇਹਨਾਂ ਬਾਦਸ਼ਾਹੀਆਂ ਨੂੰ ਵਾਪਸ ਲਵਾਂਗੇ, ਪਰ ਉੱਥੇ ਕਹਿੰਦੇ ਮੁੱਲ ਅਦਾ ਕਰਕੇ ਵਾਪਸ ਲਵਾਂਗੇ, ਮੁੱਲ ਅਦਾ ਕਰਾਂਗੇ, ਸੀਸ ਵਾਰਣੇ ਕਰਾਂਗੇ, ਸ਼ਹਾਦਤਾਂ ਪ੍ਰਾਪਤ ਕਰਾਂਗੇ, ਉਹ ਬਾਦਸ਼ਾਹੀਆਂ ਵਾਪਸ ਲੈ ਕੇ ਸਿੱਖਾਂ ਵਿੱਚ ਪ੍ਰਦਾਨ ਕਰ ਦੇਵਾਂਗੇ। ਇਹ ਬਚਨ ਬਿਲਾਸ ਹੋਏ। ਹੁਣ ਉਹ ਬਾਦਸ਼ਾਹੀਆਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਪਹਿਲੇ ਜਨਮ ਦੇ ਵਿੱਚ ਦਿੱਤੀਆਂ, ਦਸਵੇਂ ਜਾਮੇ ਵਿੱਚ ਆ ਕੇ ਪ੍ਰਾਪਤ ਕਰ ਲਵਾਂਗੇ, ਵਾਪਸ ਲੈ ਲਵਾਂਗੇ, ਸਿੱਖਾਂ ਦੇ ਵਿੱਚ ਵੰਡ ਦੇਵਾਂਗੇ।
ਹੁਣ 7 ਸੀਸ ਬਲੀਦਾਨ ਦਿੱਤੇ, ਬਾਕੀ ਗੁਰੂ ਦੇ ਸਿੱਖਾਂ ਦੇ ਕਿੰਨੇ ਕੁ ਸੀਸ ਬਲੀਦਾਨ ਹੋਏ ਉਹਨਾਂ ਦਾ ਕੋਈ ਗਿਣਤੀ ਨਹੀਂ, ਕੋਈ ਕਿਸੇ ਪ੍ਰਕਾਰ ਹਿਸਾਬ ਕਿਤਾਬ ਨਹੀਂ ਹੈ। ਸਤਿਗੁਰੂ ਗੁਰੂ ਨਾਨਕ ਦੇ ਦਰ ਘਰ ਦੇ ਵਿੱਚੋਂ ਸੱਤ ਜਿਹੜੇ ਸੀਸ ਹੈ ਬਲੀਦਾਨ ਹੋਏ ਨੇ। ਪਹਿਲਾ ਗੁਰੂ ਅਰਜਨ ਦੇਵ ਮਹਾਰਾਜ ਦਾ, ਦੂਜਾ ਗੁਰੂ ਤੇਗ ਬਹਾਦਰ ਮਹਾਰਾਜ ਦਾ, ਤੀਜਾ ਮਾਂ ਗੁਜਰ ਕੌਰ ਦਾ, ਤੇ ਜਿਹੜੇ ਬਾਕੀ ਦੇ ਨੇ 4 ਸਾਹਿਬਜ਼ਾਦਿਆਂ ਦੇ, 3 ਤੇ 4 7, 7 ਸੀਸ ਦੇ ਕੇ ਬਲੀਦਾਨ ਦੇ ਕੇ ਬਾਕੀ ਹੋਰ ਸਿੰਘਾਂ ਦੇ ਸੀਸ ਬਲੀਦਾਨ ਕੁਰਬਾਨੀਆਂ ਕੀਤੀਆਂ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਦਾ ਮੁੱਲ ਅਦਾ ਕਰਕੇ ਸਤਿਗੁਰੂ ਜੀ ਕਹਿੰਦੇ ਹੁਣ ਬਾਦਸ਼ਾਹੀਆਂ ਵਾਪਸ ਲੈ ਕੇ ਸਿੱਖਾਂ ਦੇ ਵਿੱਚ ਪ੍ਰਦਾਨ ਕਰ ਦੇਵਾਂਗੇ। ਹੁਣ ਉਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਇਦਾਂ ਹੁਕਮ ਕੀਤਾ, ਇਦਾਂ ਗੱਲ ਨਹੀਂ ਬਣਨੀ, ਪੰਜ ਪੰਜ ਸਿੱਖ ਜਾ ਕੇ ਉਹ ਪਾਪੀਆਂ ਦੇ ਨਾਲ ਜੂਝਣਾ ਕਰੋ। ਤੇ ਗੁਰੂ ਪਿਆਰੇ ਉਸ ਵੇਲੇ ਸਤਿਗੁਰ ਦੇ ਸਿੱਖਾਂ ਨੇ ਇਦਾਂ ਵਿਚਾਰ ਕੀਤੀ, ਵਾਕਈ ਇਦਾਂ ਵਿਚਰਨਾ ਪੈਣਾ। ਹੁਣ ਪਹਿਲਾ ਜੱਥਾ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲਿਆ। ਉਹਨਾਂ ਨੇ ਸਤਿਗੁਰ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੇਨਤੀ ਕੀਤੀ, ਅਰਦਾਸ ਕੀਤੀ, ਸਤਿਗੁਰ ਜੀ ਆਖਰੀ ਸਵਾਸਾਂ ਤੱਕ ਜੂਝ ਕੇ ਬੈਰੀ ਨੂੰ ਮੌਤ ਦੇ ਘਾਟ ਦੇ ਵਿੱਚ ਉਤਾਰਦੇ ਹੋਏ ਸ਼ਹੀਦੀਆਂ ਪ੍ਰਾਪਤ ਕਰ ਜੀਏ। ਔ ਤੇਰੇ ਤੋਂ ਬਿਨਾਂ ਇਹ ਸੀਸ ਕਿਸੇ ਅੱਗੇ ਝੁਕੇਗਾ ਨਾ, ਇਦਾਂ ਦੀ ਕਿਰਪਾ ਕਰ ਦਿਓ। ਤੇਰੇ ਤੋਂ ਬਿਨਾਂ ਕਿਸੇ ਦੀ ਈਨ ਮੰਨੇ ਨਾ, ਇਦਾਂ ਦੀ ਕਿਰਪਾ ਕਰ ਦਿਓ। ਸਤਿਗੁਰੂ ਜੀ ਮਰਨੀ ਮਰ ਜਾਈਏ ਪਰ ਈਨ ਨਾ ਕਿਸੇ ਦੀ ਮੰਨਣੀ ਪੈਵੇ, ਇਹ ਸੀਸ ਨਾ ਕਿਸੇ ਅੱਗੇ ਝੁਕੇ। ਕਿਉਂ? ਕਿਉਂਕਿ ਇਹ ਸਿਰ ਹੈ ਇਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਇਹ ਦਿਲ ਹੈ ਇਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਸਤਿਗੁਰ ਦੀ ਇਮਾਨਤ ਹੀ ਗੁਰੂ ਨਾਨਕ ਦੇ ਦਰ ਘਰ ਦੀ ਥਾਂ ਥਾਂ ਤੇ ਥੋੜੀ ਵੰਡਿਆ ਜਾਂਦਾ, ਲਾਇਆ ਨਹੀਂ ਜਾ ਸਕਦਾ। ਬਸ ਕਿਰਪਾ ਕਰ ਦੋ, ਇੱਕ ਥਾਂ ਤੇ ਲੱਗ ਗਿਆ ਗੁਰੂ ਨਾਨਕ ਦੇ ਦਰ ਘਰ, ਸਤਿਗੁਰ ਦੇ ਚਰਨਾਂ ਵਿੱਚ ਸੀਸ ਝੁਕ ਗਿਆ ਸਤਿਗੁਰ ਦੇ ਅੱਗੇ, ਹੋਰ ਕਿਸੇ ਅੱਗੇ ਨਹੀਂ, ਕਿਰਪਾ ਕਰ ਦਿਓ। ਉਸ ਵੇਲੇ ਸਤਿਗੁਰ ਨੇ ਪੰਜਾਂ ਸਿੰਘਾਂ ਨੂੰ ਥਾਪੜਾ ਦਿੱਤਾ, ਸਿੱਖੋ ਚੱਲ ਕੇ ਸੱਚਖੰਡ ਦੀ ਪ੍ਰਾਪਤੀ ਕਰੋ। ਗੁਰੂ ਪਿਤਾ ਤੇਗ ਬਹਾਦਰ ਮਹਾਰਾਜ ਦੇ ਸਰਮੁਖ ਪਵਿੱਤਰ ਗੋਦ ਦੇ ਵਿੱਚ ਆਨੰਦ ਮਾਣੋ, ਚੱਲ ਕੇ ਸ਼ਹੀਦੀਆਂ ਪ੍ਰਾਪਤ ਕਰੋ, ਸਤਿਗੁਰ ਜੀ ਤੁਹਾਡੀ ਰੱਖਿਆ ਕਰਨਗੇ। ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਦੇ ਬੁੰਗੇ ਦੇ ਉੱਤੇ ਵਿਰਾਜਮਾਨ ਹੋਏ ਨੇ, ਉੱਪਰ ਖਲੋਤੇ ਨੇ।
ਦੇਖ ਰਹੇ ਨੇ ਕਿ ਜਿਹੜੇ ਮੇਰੇ ਅਨੰਨ ਪਿਆਰੇ ਸਿੱਖ ਸੇਵਕ ਆ, ਉਹ ਕਿੰਨੇ ਵੈਰੀਆਂ ਨੂੰ ਮੌਤ ਦੇ ਘਾਟ ਉਤਾਰਦੇ ਨੇ, ਕਿਵੇਂ ਕਿਵੇਂ ਕਰਕੇ ਜੂਝਦੇ ਨੇ। ਹੁਣ ਜੀ ਤੇ ਨਹੀਂ ਕਰਦਾ ਆਪਣੇ ਜਿਗਰ ਦੇ ਟੋਟਿਆਂ ਨੂੰ ਮੌਤ ਦੇ ਮੁਖ ਵਿੱਚ ਪਾਉਣ ਦਾ, ਪਰ ਕੀਤਾ ਕੀ ਜਾਵੇ, ਇੱਥੇ ਵਿਲੱਖਣ ਵਿਚਾਰ, ਉਹ ਵਿਚਾਰ ਰਚਣ ਵਾਲੀ ਹੈ ਜਿਸ ਵਿਚਾਰ ਦੇ ਆਧਾਰ ਤੇ ਖਾਲਸਾ ਪੰਥ ਦੀ ਸਰਦਾਰੀ ਕਾਇਮ ਹੋਣੀ ਹੈ, ਖਾਲਸਾ ਪੰਥ ਰਾਜ ਪ੍ਰਾਪਤ ਹੋਣਾ। ਤੇ ਗੁਰੂ ਪਿਆਰਿਓ, ਉਹ ਪੰਜੇ ਸਿੰਘ ਗੱਲ ਮੁੱਕਦੀ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲੇ ਨੇ। ਸਤਿਗੁਰੂ ਜੀ ਨੇ ਆਪ ਚਮਕੌਰ ਦੀ ਗੜ੍ਹੀ ਦਾ ਗੇਟ ਖੋਲ੍ਹਿਆ, ਖੋਲ੍ਹ ਕੇ ਗੇਟ ਪੰਜਾਂ ਸਿੰਘਾਂ ਨੂੰ ਵਿਦਾ ਕੀਤਾ। ਉਹ ਸਤਿਗੁਰ ਦੇ ਸਿੱਖ ਜੈਕਾਰੇ ਛੱਡਦੇ ਹੋਏ ਜੰਗੇ ਮੈਦਾਨ ਵਿੱਚ ਪਹੁੰਚੇ, ਵੈਰੀਆਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਤੜਥੱਲ ਮਚਾ ਦਿੱਤੀ ਉਹਨਾਂ ਪੰਜਾਂ ਸਿੰਘਾਂ ਨੇ। ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤੀ, ਪੰਜਾਂ ਸਿੰਘਾਂ ਨੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲ ਕੇ ਵੈਰੀਆਂ ਦੇ ਵਿੱਚ ਉਸ ਵਕਤ ਜੰਗੇ ਮੈਦਾਨ ਦੇ ਅੰਦਰ ਤੜਥੱਲ ਮਚਾ ਦਿੱਤੀ, ਵੈਰੀਆਂ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ। ਹੁਣ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਸਤਿਗੁਰ ਦੇ ਸਿੱਖ ਆਉਂਦੇ, ਕਿਵੇਂ ਆਉਂਦੇ, ਕਿਵੇਂ ਵਾਰ ਕਰਦੇ, ਕਿਵੇਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕਰ ਦਿੰਦੇ ਨੇ, ਪਤਾ ਕੁਝ ਨਹੀਂ ਚੱਲਦਾ। ਹੁਣ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਮ ਪਾਤਸ਼ਾਹ ਸਤਿਗੁਰੂ ਜੀ ਤੋਂ ਥਾਪੜਾ ਪ੍ਰਾਪਤ ਕੀਤਾ, ਉਹ ਕਿਵੇਂ ਪਿੱਛੇ ਹਟ ਸਕਦੇ ਨੇ, ਕਿਵੇਂ ਇਦਾਂ ਦੀ ਵਿਚਾਰ ਪ੍ਰਾਪਤ ਕਰ ਸਕਦੇ? ਉਹਨਾਂ ਨੇ ਕਈ ਗਿਣਤੀ ਵਿੱਚ ਬੇਸ਼ੁਮਾਰ ਪਾਪੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਮਾਰ ਦਿੱਤਾ। ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਬਣਦਾ ਕੀ ਹੈ, ਇਹ ਵਿਚਾਰ ਪ੍ਰਗਟ ਹੁੰਦੀ ਕਿਵੇਂ ਆ। ਇਦਾਂ ਬੜੀ ਮਨ ਦੇ ਵਿੱਚ ਵਿਚਾਰ ਸੋਚਣ ਦੀ ਕਰਦੇ ਆ, ਪਰ ਸੋਚਣ ਦਾ ਮੌਕਾ ਹੀ ਨਹੀਂ ਦਿੱਤਾ ਜਾਂਦਾ। ਉਸੇ ਵਕਤ ਮੌਤ ਦੇ ਘਾਟ ਉਤਾਰ ਕੇ ਮਾਰ ਦਿੱਤੇ ਜਾਂਦੇ ਨੇ ਵੈਰੀਆਂ ਦੀ ਫੌਜ। ਫਿਰ ਇਧਰੋਂ ਵਜੀਦ ਖਾਂ ਔਰ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਾਉਣ ਵਾਲੇ 22 ਤਰਦੇ ਰਾਜੇ ਨੇ, ਉਹਨਾਂ ਨੇ ਕਿਹਾ, ਉਹ ਦੇਖੋ, ਤੁਹਾਡੇ ਤੋਂ ਮੁੱਠੀ ਭਰ ਸਿੱਖ ਨਹੀਂ ਕਾਬੂ ਹੋ ਰਹੇ। ਯਕਦਮ ਵੱਡਾ ਹੱਲਾ ਬੋਲ ਕੇ, ਧਾਵਾ ਬੋਲ ਕੇ ਇਹਨਾਂ ਦੇ ਉੱਤੇ, ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿਓ। ਉਹਨਾਂ ਨੇ ਰਲ ਕੇ ਮਿਲ ਕੇ ਦੂਰੋਂ ਖਲੋ ਕੇ, ਕਿਸੇ ਨੇ ਰਾਈਫਲਾਂ ਦਾ, ਕਿਸੇ ਨੇ ਤੀਰਾਂ ਦਾ, ਕਿਸੇ ਨੇ ਤੋਪਾਂ ਦਾ, ਕਿਸੇ ਨੇ ਕਿਵੇਂ ਕਰਕੇ ਹਮਲਾ ਕੀਤਾ ਤੇ ਕਾਫੀ ਵੱਡੀ ਗਿਣਤੀ ਵਿੱਚ ਪਾਪੀਆਂ ਨੂੰ ਮਾਰ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਸ਼ਹਾਦਤਾਂ ਪ੍ਰਾਪਤ ਕਰ ਗਏ ਨੇ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਵਿਰਾਜਮਾਨ ਹੋ ਗਏ ਨੇ। ਤੇ ਇਧਰੋਂ ਸਤਿਗੁਰੂ ਜੀ ਨੇ ਦੇਖਿਆ ਜਦੋਂ ਸ਼ਹੀਦ ਹੋ ਗਏ ਸਿੱਖ, ਥੋੜਾ ਸਮਾਂ ਪਿਆ, ਥੋੜੇ ਸਮੇਂ ਦੇ ਬਾਅਦ ਵਿੱਚ ਕਹਿੰਦੇ ਪੰਜ ਸਿੱਖ ਹੋਰ ਭੇਜ ਦਿੱਤੇ। ਹੁਣ ਵਾਰੀ ਵਾਰੀ ਕਰਕੇ ਪੰਜ ਪੰਜ ਸਿੱਖਾਂ ਦਾ ਜਥਾ ਇਦਾਂ ਗਿਆ। ਜਿਸ ਵੇਲੇ ਇਦਾਂ ਸ਼ਹਾਦਤਾਂ ਪ੍ਰਾਪਤ ਕਰ ਰਹੇ ਨੇ, ਸਤਿਗੁਰ ਦੀ ਕਿਰਪਾ ਰਹਿਮਤ ਪ੍ਰਾਪਤ ਹੋ ਰਹੀ ਹੈ, ਉਸ ਵੇਲੇ ਆ ਕਵੀ ਦੀ ਕਲਮ ਲਿਖਦੀ ਹੈ, ਕਹਿੰਦੇ ਚਮਕੌਰ ਦੀ ਗੜੀ ਦੇ ਵਿੱਚ ਗਾਨੇ ਬੰਨ ਬੰਨ ਕੇ ਮੌਤ ਦੇ ਸ਼ਹੀਦਾਂ ਦੀ ਬਰਾਤ ਪ੍ਰਾਪਤ ਕਰਕੇ ਮੌਤ ਲਾੜੀ ਨੂੰ ਵਿਆਹੁਣ ਵਾਸਤੇ ਪੰਜ ਪੰਜ ਜਥੇ ਜਾ ਰਹੇ ਨੇ। ਉਸ ਵਕਤ ਇਦਾਂ ਦੀ ਵਿਚਾਰ ਹੋਣਾ ਕੀਤੀ ਤੇ ਗੁਰੂ ਪਿਆਰਿਓ, ਸਤਿਗੁਰ ਦੇ ਮਰ ਜੀਵੜੇ ਸਿੱਖ ਹੈ। ਕਹਿੰਦੇ ਇਦਾਂ ਦੇ ਸਿੱਖ ਹੈ ਜਿਹੜੇ ਆਪਣੀਆਂ ਜਾਨਾਂ ਨਿਛਾਵਰ ਕਰਨ ਲੱਗੇ ਕਦਾਚਿਤ ਕਿਸੇ ਪ੍ਰਕਾਰ ਗੁਰੇਜ਼ ਨਹੀਂ ਕਰਦੇ। ਸਤਿਗੁਰੂ ਜੀ ਕਹਿੰਦੇ ਨੇ ਉਹ ਸਿੰਘ ਆ ਜਿਹੜੇ ਸਤਿਗੁਰ ਦੇ ਇਦਾਂ ਮਰਨ ਵਾਸਤੇ, ਸੀਸ ਅੱਗੇ ਕਟਾਉਣ ਵਾਸਤੇ ਗੁਰੇਜ਼ ਨਹੀਂ ਕਰਦੇ। ਸਤਿਗੁਰੂ ਜੀ ਕਹਿੰਦੇ ਨੇ ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਕਿਰਪਾਨਾਂ ਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਇਹ ਸਸਤਾ ਖੂਨ ਲੁਟਾਉਂਦੇ ਨੇ, ਭਾਅ ਪੁੱਛਦੇ ਨਹੀਂ ਬਾਜ਼ਾਰਾਂ ਦੇ, ਰੰਬੀਆਂ ਨਾਲ ਖੋਪਰ ਲਹਿ ਜਾਂਦੇ। ਕਹਿੰਦੇ ਉਸ ਵੇਲੇ ਇਦਾਂ ਦੀ ਵਿਚਾਰ ਹੈ, ਪੱਤ ਝੜ ਦੇ ਵਿੱਚ ਵੀ ਰਹਿੰਦੇ, ਗਾਉਂਦੇ ਗੀਤ ਬਹਾਰਾਂ ਦੇ। ਕਹਿੰਦੇ ਬਹਾਰਾਂ ਦੇ ਗੀਤ ਸਤਿਗੁਰ ਦੇ ਚਰਨਾਂ ਵਿੱਚ ਗਾਉਂਦੇ ਰਹਿੰਦੇ, ਦੁੱਖ ਦੇ ਵਿੱਚ ਵੀ ਸੁੱਖ ਮਨਾਉਣ ਦੀ ਵਿਚਾਰ ਪ੍ਰਾਪਤ ਕਰਦੇ ਆ। ਕਹਿੰਦੇ ਇਦਾਂ ਪੰਜ ਪੰਜ ਸਿੱਖ ਕਰਕੇ ਸ਼ਹੀਦ ਪ੍ਰਾਪਤ ਕਰਦੇ ਗਏ, ਸ਼ਹਾਦਤਾਂ ਪ੍ਰਾਪਤ ਕਰਦੇ ਗਏ ਤੇ ਸਮਾਂ ਬਤੀਤ ਹੋਇਆ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਬਾਬਾ ਅਜੀਤ ਸਿੰਘ ਜੀ ਆਏ, ਵੱਡੇ ਸਾਹਿਬਜ਼ਾਦੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਵਿੱਤਰ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਮੈਂ ਵੀ ਜੰਗ ਵਿੱਚ ਜਾਵਾਂ, ਮੈਨੂੰ ਵੀ ਆਗਿਆ ਪ੍ਰਦਾਨ ਕਰੋ, ਮੈਂ ਵੀ ਜਾ ਕੇ ਮੌਤ ਦੇ ਘਾਟ ਪਾਪੀਆਂ ਨੂੰ ਉਤਾਰ ਦੇਵਾਂ, ਐਡੀ ਕਿਰਪਾ ਕਰ ਦਿਓ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਅਜੀਤ ਸਿੰਘ ਜੀ ਤੋਂ ਇਹ ਗੱਲ ਸੁਣ ਕੇ ਬੜੇ ਖੁਸ਼ ਹੋਏ ਨੇ। ਕਹਿੰਦੇ ਧੰਨ ਪੁੱਤਰਾ ਤੂੰ, ਤੇਰੇ ਮੁਖ ਦੇ ਵਿੱਚੋਂ ਮੈਂ ਗੱਲ ਸੁਣਨਾ ਚਾਹੁੰਦਾ ਸੀ, ਮੈਂ ਸਮਾਂ ਉਡੀਕਦਾ ਸੀ।
ਤੂੰ ਆਪਣੇ ਆਪ ਆਪਣੀ ਜਾਨ ਨਿਛਾਵਰ ਕਰਨ ਵਾਸਤੇ ਇਹ ਕਦਮ ਚੁੱਕਿਆ। ਖਾਲਸੇ ਦੇ ਉੱਤੇ ਭੀੜ ਪਈ ਦੇ ਵਿੱਚ ਤੂੰ ਆਪਣੇ ਆਪ ਜੰਗ ਮੈਦਾਨ ਵਿੱਚ ਜੂਝਣ ਦੀ ਵਿਚਾਰ ਕੀਤੀ ਹੈ। ਉਹ ਕਹਿੰਦੇ ਤੇਰੇ ਇਸ ਉਦਮ ਦੇ ਨਾਲ ਅੱਗੇ ਵੀ ਇੱਦਾਂ ਦੀਆਂ ਵਿਚਾਰਾਂ ਹੋਇਆ ਕਰਨਗੀਆਂ। ਜਿਉਂ-ਜਿਉਂ ਖਾਲਸੇ ਦੇ ਉੱਤੇ ਭੀੜ ਪਿਆ ਕਰੇਗੀ, ਤਿਉਂ-ਤਿਉਂ ਤੇਰੇ ਵਰਗੇ ਨੌਜਵਾਨ ਪੁੱਤਰ ਜਾਨਾਂ ਨਿਛਾਵਰ ਕਰਨ ਤੋਂ ਗੁਰੇਜ਼ ਨਹੀਂ ਕਰਿਆ ਕਰਨਗੇ। ਅੱਗੇ ਹੋ ਕੇ ਇਹ ਬੀੜਾ ਸੰਭਾਲਿਆ ਕਰਨਗੇ। ਅੱਜ ਉਹ ਪੂਰਨੇ ਪਾ ਚੱਲੇ ਹੋ ਤੁਸੀਂ, ਅੱਜ ਉਹ ਵਿਚਾਰਾਂ ਕਰ ਚੱਲੇ ਹੋ ਜਿਹੜੀ ਰਹਿੰਦੀ ਦੁਨੀਆ ਤੱਕ ਕਾਇਮ ਹੋਣਗੀਆਂ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਅਜੀਤ ਸਿੰਘ ਜੀ ਨੂੰ ਹੱਥੀਂ ਤਿਆਰ ਕੀਤਾ, ਕਲਗੀ ਲਾਈ, ਸ਼ਸਤਰ ਸਜਾਏ, ਘੋੜੇ ਦੇ ਉੱਤੇ ਸਵਾਰ ਕਰਕੇ ਸਤਿਗੁਰੂ ਜੀ ਨੇ ਪੰਜਾਂ ਸਿੰਘਾਂ ਦਾ ਜਥਾ ਤਿਆਰ ਕਰਕੇ ਔਰ ਬਾਬਾ ਅਜੀਤ ਸਿੰਘ ਜੀ ਨੂੰ ਚਮਕੌਰ ਦੀ ਗੜ੍ਹੀ ਦਾ ਗੇਟ ਖੋਲ੍ਹ ਕੇ ਜੰਗ ਮੈਦਾਨ ਦੇ ਵਿੱਚ ਤੋਰਿਆ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਚਮਕੌਰ ਦੀ ਗੜ੍ਹੀ ਦੇ ਉੱਤੇ ਬੁੰਗੇ ਦੇ ਉੱਤੇ ਖਲੋ ਕੇ ਦੇਖਦੇ ਆ, ਮੇਰਾ ਅਜੀਤ ਸਿੰਘ ਜਿਹੜਾ ਕਦੇ ਜਿੱਤਿਆ ਨਹੀਂ ਗਿਆ, ਅੱਜ ਦੇਖਦਾ ਕਿਵੇਂ ਆ, ਕਿੰਨਾ ਕੁ ਜੋਸ਼ ਹੈ, ਕਿੰਨੇ ਕੁ ਵੈਰੀਆਂ ਨੂੰ ਮੌਤ ਦੇ ਘਾਟ ਉਤਾਰਦਾ, ਕਿੰਨੇ ਫੱਟ ਮਾਰਦਾ, ਕਿੰਨੇ ਫੱਟ ਪ੍ਰਾਪਤ ਕਰਦਾ। ਦੇਖਾਂ ਤੇ ਸਹੀ। ਅੱਜ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਦੇ ਬੁੰਗੇ ਉੱਪਰ ਖਲੋ ਗਏ ਨੇ। ਹੁਣ ਜਿਵੇਂ ਜਿਵੇਂ ਵੈਰੀਆਂ ਨੂੰ ਮਾਰਦੇ ਬਾਬਾ ਅਜੀਤ ਸਿੰਘ ਜੀ, ਤਿਵੇਂ ਤਿਵੇਂ ਸਤਿਗੁਰ ਦੇ ਮਨ ਵਿੱਚ ਖੁਸ਼ੀ ਪ੍ਰਾਪਤ ਹੁੰਦੀ, ਆਨੰਦ ਪ੍ਰਾਪਤ ਹੁੰਦਾ। ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਦਾਂ ਦੇਖ ਰਹੇ ਨੇ। ਉਸ ਵਕਤ ਬਾਬਾ ਅਜੀਤ ਸਿੰਘ ਨੇ ਕਾਫੀ ਵੱਡੀ ਗਿਣਤੀ ਵਿੱਚ ਵੈਰੀਆਂ ਦੇ ਫੌਜ ਦੇ ਜਿਹੜੇ ਸਿਪਾਹੀ ਹੈ, ਉਹਨਾਂ ਨੂੰ ਮੌਤ ਦੇ ਘਾਟ ਉਤਾਰਨਾ ਕੀਤਾ। ਆਖਰਕਾਰ ਵਜੀਦ ਖਾਨ ਨੇ ਸਤਿਗੁਰ ਦੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਲਲਕਾਰਿਆ। ਇਧਰੋਂ ਬਾਬਾ ਅਜੀਤ ਸਿੰਘ ਜੀ ਨੇ ਵੀ ਕਹਿ ਦਿੱਤਾ, ਮੇਰਾ ਨਾਮ ਅਜੀਤ ਸਿੰਘ ਆ, ਜਿੱਤਿਆ ਨਹੀਂ ਜਾਵਾਂਗਾ। ਇਹ ਗੱਲ ਵੱਖਰੀ ਹੈ, ਸ਼ਹਾਦਤ ਪ੍ਰਾਪਤ ਕਰ ਲਈ। ਉਸ ਵਕਤ ਸਰੀਰ ਵਿੱਚੋਂ ਜੀਵ ਆਤਮਾ ਨਿਕਲ ਗਈ, ਬਾਅਦ ਵਿੱਚ ਸਰੀਰ ਮਿੱਟੀ ਦੀ ਢੇਰੀ, ਬਾਅਦ ਵਿੱਚ ਜੋ ਬਣਦਾ ਬਣੇ, ਇਹ ਪਰਮਾਤਮਾ ਦੀ ਰਜ਼ਾ। ਪਰ ਜਿੰਨਾ ਚਿਰ ਸਰੀਰ ਵਿੱਚ ਸਵਾਸ ਚੱਲਦੇ ਨੇ, ਸਤਿਗੁਰ ਦੀ ਕਿਰਪਾ, ਕਦੇ ਕਿਸੇ ਅੱਗੇ ਝੁਕਾਂਗੇ ਨਹੀਂ, ਈਨ ਨਹੀਂ ਮੰਨਾਂਗੇ, ਤੇਰੇ ਇਰਾਦੇ ਕਾਇਮ ਕਰਨ ਨਹੀਂ ਦੇਵਾਂਗੇ। ਉਸ ਵਕਤ ਸਤਿਗੁਰ ਦੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਇੱਦਾਂ ਦੀਆਂ ਗੱਲਾਂ ਕਹੀਆਂ ਤੇ ਵੈਰੀਆਂ ਨੇ ਟੁੱਟ ਕੇ ਧਾਵਾ ਬੋਲ ਕੇ ਦੂਰ ਤੋਂ ਤੀਰਾਂ ਦੀ ਵਾਰ ਕੀਤੀ। ਵਾਰ ਕਰਕੇ ਸਰੀਰ ਬਾਬਾ ਅਜੀਤ ਸਿੰਘ ਜੀ ਦਾ ਛਲਣੀ ਛਲਣੀ ਕਰ ਦਿੱਤਾ।
ਉਸ ਵਕਤ ਇਤਿਹਾਸਕਾਰ ਲਿਖਦੇ ਨੇ ਕਿ ਬਾਬਾ ਅਜੀਤ ਸਿੰਘ ਜੀ ਦੇ ਜਿਹੜੇ ਤੀਰ ਸਰੀਰ ਵਿੱਚ ਲੱਗੇ ਨੇ, ਉਹ ਤਕਰੀਬਨ 200 ਤੀਰਾਂ ਤੋਂ ਵੀ ਵੱਧ ਸਰੀਰ ਵਿੱਚ ਤੀਰ ਲੱਗੇ ਨੇ। ਇੰਨਾ ਸਰੀਰ ਵਿੰਨ੍ਹ ਦਿੱਤਾ। ਪਾਪੀਆਂ ਨੇ ਰਤਾ ਭਰ ਵੀ ਤਰਸ ਨਹੀਂ ਕੀਤਾ। ਆਖਰਕਾਰ ਬਾਬਾ ਅਜੀਤ ਸਿੰਘ ਜੀ ਆਖਰੀ ਸਵਾਸਾਂ ਤੱਕ ਵੈਰੀ ਨਾਲ ਜੂਝਦੇ ਰਹੇ ਤੇ ਜਿਸ ਵੇਲੇ ਸਤਿਗੁਰ ਦੀ ਕਿਰਪਾ ਹੋਈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਬੁੰਗੇ ਉੱਪਰ ਖਲੋਤੇ ਨੇ, ਦੋਵੇਂ ਹੱਥ ਜੋੜ ਕੇ ਪਿਤਾ ਨੂੰ ਆਖਰੀ ਫਤਿਹ ਬੁਲਾ ਕੇ ਮੁਖ ਪਿਤਾ ਵੱਲ ਕਰਕੇ ਦਰਸ਼ਨ ਕਰਕੇ ਜੰਗੇ ਮੈਦਾਨ ਵਿੱਚ ਸ਼ਹਾਦਤ ਪ੍ਰਾਪਤ ਕਰਕੇ ਆਪਣੇ ਦਾਦਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਜਾ ਕੇ ਬਿਰਾਜਮਾਨ ਹੋ ਗਏ ਨੇ। ਇਦਾਂ ਦੀ ਵਿਚਾਰ ਹੋਈ ਤੇ ਸਮਾਂ ਬਤੀਤ ਹੁੰਦਾ ਗਿਆ। ਉਸ ਵੇਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਜੁਝਾਰ ਸਿੰਘ ਜੀ, ਉਹਨਾਂ ਨੇ ਵੀ ਬੇਨਤੀ ਕੀਤੀ, ਸਤਿਗੁਰੂ ਜੀ, ਮੈਂ ਤੁਹਾਡੇ ਨਾਲ ਇੱਥੇ ਇੱਕ ਛੋਟੀ ਜਿਹੀ ਵਿਚਾਰ ਕਰਨਾ ਚਾਹੁੰਦਾ, ਕਿਰਪਾ ਕਰੋ, ਥੋੜ੍ਹਾ ਜਿਹਾ ਗੁੱਸਾ ਜ਼ਾਹਰ ਕਰਨਾ ਚਾਹੁੰਦਾ। ਸਤਿਗੁਰੂ ਜੀ, ਜਿਸ ਵੇਲੇ ਸਾਨੂੰ ਪੜ੍ਹਾਇਆ ਇਕੱਠਿਆਂ ਨੂੰ, ਸ਼ਸਤਰ ਵਿੱਦਿਆ ਦਿੱਤੀ ਇਕੱਠਿਆਂ ਨੂੰ, ਅਸੀਂ ਖੇਡੇ ਕੁੱਦੇ ਵੀ ਇਕੱਠੇ ਆ, ਵਿਚਾਰਾਂ ਬਹੁਤ ਇਕੱਠਿਆਂ ਨੇ ਕੀਤੀਆਂ, ਕਈ ਗੁਰੂ ਘਰ ਦੇ ਕਾਰਜ ਨੇ ਉਹ ਵੀ ਇਕੱਠਿਆਂ ਨੇ ਕੀਤੇ ਨੇ, ਪਰ ਅੱਜ ਕਹਿੰਦੇ ਜੰਗ ਮੈਦਾਨ ਵਿੱਚ ਜਾਣ ਦੀ ਵਾਰੀ ਆਈ, ਸ਼ਹਾਦਤ ਪ੍ਰਾਪਤ ਕਰਨ ਦੀ ਵਾਰੀ ਆਈ। ਅੱਜ ਤੁਸੀਂ ਬਾਬਾ ਅਜੀਤ ਸਿੰਘ ਜੀ ਨੂੰ, ਵੱਡੇ ਭਰਾਤਾ ਵੀਰ ਅਜੀਤ ਸਿੰਘ ਜੀ ਨੂੰ ਇਕੱਲਿਆਂ ਨੂੰ ਭੇਜ ਦਿੱਤਾ, ਮੈਨੂੰ ਛੱਡ ਹੀ ਦਿੱਤਾ। ਇੱਥੇ ਕਾਣੀ ਵੰਡ ਕਰ ਗਏ ਹੋ ਸਤਿਗੁਰ ਜੀ। ਮੈਂ ਤੁਹਾਡੇ ਸਨਮੁਖੇ ਬੇਨਤੀ ਕਰਾਂ, ਅਰਜ਼ ਕਰਾਂ, ਸਤਿਗੁਰ ਜੀ ਤੁਸੀਂ ਮੈਨੂੰ ਵੀ ਭੇਜੋ। ਤੇ ਸਤਿਗੁਰੂ ਜੀ ਬੜੇ ਖੁਸ਼ ਹੋਏ। ਉਸ ਵੇਲੇ ਆਪਣੇ ਮਹਿਲ ਮਾਤਾ ਜੀਤੋ ਜੀ ਨੂੰ ਕਹਿ ਰਹੇ ਨੇ, ਓ ਜੀਤੋ, ਤੂੰ ਕਹਿ ਰਹੀ ਸੀ ਕਿ ਲਾਲ ਵੱਡੇ ਹੋ ਗਏ ਨੇ, ਵਿਆਹੁਣ ਦਾ ਸਮਾਂ ਆ ਗਿਆ। ਅੱਜ ਦੇਖ ਲਾ, ਤੇਰੇ ਲਾਲ ਲਾੜੀ ਮੌਤ ਨਾਲ ਵਿਆਹੁਣ ਦੇ ਵਾਸਤੇ ਤਿਆਰ ਬਰ ਤਿਆਰ ਨੇ। ਤੂੰ ਪੁੱਛਦੀ ਸੀ ਲਾਲ ਵਿਆਹੁਣ ਦੇ ਲਾਇਕ ਹੋ ਗਏ ਨੇ। ਆ ਜਿਹੜੀ ਲਾਲਾਂ ਦੀ ਬਰਾਤ, ਸ਼ਹੀਦਾਂ ਦੀ ਜੰਝ, ਗਾਨੇ ਸ਼ਗਨਾਂ ਦੇ ਬੰਨ੍ਹ ਬੰਨ੍ਹ ਕੇ ਸ਼ਹਾਦਤ ਪ੍ਰਾਪਤ ਕਰਨ ਵਾਸਤੇ ਜੰਗੇ ਮੈਦਾਨ ਵਿੱਚ ਜਾ ਰਹੀ, ਲਾੜੀ ਮੌਤ ਨੂੰ ਵਿਆਹੁਣ ਵਾਸਤੇ। ਉਸ ਵਕਤ ਇਦਾਂ ਦੀ ਵਿਚਾਰ ਹੋਈ।
ਤੇ ਗੁਰੂ ਪਿਆਰਿਓ, ਬੜੇ ਸੁਚੱਜੇ ਢੰਗ ਦੇ ਨਾਲ ਬਾਬਾ ਜੁਝਾਰ ਸਿੰਘ ਜੀ ਨੂੰ ਵੀ ਤਿਆਰ ਕੀਤਾ। ਸ਼ਸਤਰ ਵਸਤਰ ਸਜਾ ਦਿੱਤੇ ਗਏ, ਬਰਛੇ ਨੇਜੇ ਜੋ ਚਾਹੀਦਾ ਸੀ ਦਿੱਤਾ। ਸਾਜੋ ਸਮਾਨ ਤਿਆਰ ਕਰ ਕਰਕੇ ਹੱਥੀ ਸਤਿਗੁਰੂ ਜੀ ਨੇ ਜੰਗ ਮੈਦਾਨ ਵਿੱਚ ਤੋਰਨ ਵਾਸਤੇ ਤਿਆਰ ਕੀਤੇ। ਹੁਣ ਇੱਥੇ ਜਿਹੜੇ ਉੱਥੇ ਸਤਿਗੁਰ ਦੇ ਸਿੱਖ ਬਾਕੀ ਰਹਿੰਦੇ ਸਨ, ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਜਿਹੜੇ ਛੋਟੇ ਸਾਹਿਬਜ਼ਾਦੇ ਉਹਨਾਂ ਦਾ ਕੋਈ ਪਤਾ ਨਹੀਂ ਕਿੱਥੇ ਆ, ਪਰਿਵਾਰ ਦਾ ਬਾਕੀ ਦਾ ਕੋਈ ਪਤਾ ਨਹੀਂ ਕਿੱਥੇ ਆ, ਵੱਡੇ ਸਾਹਿਬਜ਼ਾਦੇ ਤੁਸੀਂ ਆਪ ਜੰਗ ਵਿੱਚ ਤੋਰ ਦਿੱਤੇ, ਤੇ ਹੁਣ ਸਤਿਗੁਰੂ ਜੀ ਕਿਰਪਾ ਕਰੋ, ਜੁਝਾਰ ਸਿੰਘ ਜੀ ਨੂੰ ਰੱਖ ਲਓ ਤੁਸੀਂ, ਇਹਨੂੰ ਇਦਾਂ ਜੰਗ ਵਿੱਚ ਨਾ ਤੋਰੋ, ਕੋਈ ਨਿਸ਼ਾਨੀ ਤੇ ਰੱਖ ਲਓ ਆਪਣੀ, ਕੋਈ ਪੁੱਤਰਾਂ ਦੀ ਨਿਸ਼ਾਨੀ ਤੇ ਰੱਖ ਲਓ ਸਤਿਗੁਰੂ ਜੀ। ਉਸ ਵੇਲੇ ਸਤਿਗੁਰ ਨੇ ਆਖਿਆ, ਸਿੱਖੋ, ਜਿੰਨਾ ਕੁ ਤੁਹਾਡੇ ਨਾਲ ਪਿਆਰ ਹੈ ਓਨਾ ਕੁ ਇਹਨਾਂ ਨਾਲ, ਜਿੰਨਾ ਕੁ ਇਹਨਾਂ ਨਾਲ ਓਨਾ ਤੁਹਾਡੇ ਨਾਲ, ਕੋਈ ਫਰਕ ਨਹੀਂ। ਸਤਿਗੁਰੂ ਜੀ ਕਹਿੰਦੇ ਪੁੱਤਾਂ ਤੇ ਸਿੱਖਾਂ ਵਿੱਚ ਗੁਰੂ ਦਾ ਕੋਈ ਫਰਕ ਨਹੀਂ, ਕੋਈ ਵਿਚਾਰ ਨਹੀਂ ਹੈ। ਬਸ ਇੰਨੀ ਕੁ ਗੱਲ ਜ਼ਰੂਰ ਹੈ ਕਿ ਤੁਹਾਡਾ ਤੇ ਇਹਨਾਂ ਵਿੱਚ ਫਰਕ ਨਹੀਂ, ਜਿੰਨੇ ਕੁ ਤੁਸੀਂ ਓਨੇ ਕੁ ਇਹ ਆ। ਜੇ ਮੈਂ ਆਪਣੇ ਜੁਝਾਰ ਨੂੰ ਰੱਖ ਲਿਆ ਤੇ ਲੋਕਾਂ ਨੇ ਕਹਿਣਾ ਲੋਕਾਂ ਦੇ ਪੁੱਤਰ ਮਰਾ ਦਿੱਤੇ, ਆਪਣੇ ਪੁੱਤਰ ਰੱਖ ਲਏ। ਕਿਉਂਕਿ ਕਲਯੁਗ ਦੇ ਵਿੱਚ ਇਦਾਂ ਦੇ ਲੋਕ ਵੀ ਬਹੁਤ ਹੋਣਗੇ ਜਿਹੜੀ ਮਾੜੀ ਮੱਤ ਪ੍ਰਾਪਤ ਕਰਕੇ ਰੱਖਦੇ ਨੇ, ਮਾੜੀ ਸੋਚ ਰੱਖਦੇ ਨੇ। ਲੋਕਾਂ ਨੇ ਕਹਿਣਾ ਦੂਜੇ ਪੁੱਤਰ ਮਰਾ ਦਿੱਤੇ, ਆਪਣੇ ਰੱਖ ਦਿੱਤੇ, ਇਸ ਕਰਕੇ ਨਹੀਂ, ਇਹ ਜੁਝਾਰ ਸਿੰਘ ਵੀ ਜੰਗੇ ਮੈਦਾਨ ਵਿੱਚ ਜਾਵੇਗਾ, ਸ਼ਹਾਦਤ ਪ੍ਰਾਪਤ ਕਰੇਗਾ, ਆਪਣੀ ਜਿੰਦੜੀ ਪੰਥ ਦੇ ਲੇਖੇ ਲਾ ਕੇ ਜਾਵੇਗਾ। ਅਸੀਂ ਸਾਰੇ ਜਿੰਨੇ ਵੀ ਇੱਥੋਂ ਦੇ ਪਾਪੀ ਨੇ, ਤੁਰਕ ਨੇ, ਮੁਗਲ ਉਦਾਂ ਦੀ ਮਾੜੀ ਮੱਤ ਵਾਲੇ ਨੇ, ਉਹਨਾਂ ਨੂੰ ਖਤਮ ਕਰ ਦੇਵਾਂਗੇ। ਕਿਉਂਕਿ ਸਤਿਗੁਰੂ ਜੀ ਕਹਿੰਦੇ ਇਹ ਜਿੰਨੇ ਵੀ ਮਾੜੀ ਮੱਤ ਵਾਲੇ, ਭੈੜੀ ਸੋਚ ਵਿਚਾਰ ਵਾਲੇ ਨੇ, ਉਹਨਾਂ ਨੂੰ ਖਤਮ ਕਰਕੇ ਖਾਲਸੇ ਨੂੰ ਰਾਜ ਪ੍ਰਦਾਨ ਕਰਨਾ। ਸਾਰੇ ਜਿੰਨੇ ਵੀ ਆਕੀ ਨੇ ਖਤਮ ਕਰ ਦੇਣੇ ਨੇ। ਜਿਵੇਂ ਸਤਿਗੁਰੂ ਜੀ ਕਹਿੰਦੇ ਆਕੀ ਰਹੈ ਨਾ ਕੋਏ, ਕੋਈ ਆਕੀ ਨਹੀਂ ਰਵੇਗਾ। ਸਤਿਗੁਰੂ ਜੀ ਕਹਿੰਦੇ ਖਾਲਸੇ ਦਾ ਰਾਜ ਹੋਵੇਗਾ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਇਦਾਂ ਦੀ ਵਿਚਾਰ ਹੋ ਜਾਵੇਗੀ, ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤ ਜਾਵੇਗੀ। ਇਸ ਕਰਕੇ ਆਓ ਕਥਾ ਵਿਚਾਰ ਦਾ ਜੋ ਸਮਾਂ ਸਮਾਪਤ ਹੋ ਚੁੱਕਿਆ, ਰਹਿੰਦੀ ਵਿਚਾਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਅੱਗੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਜੁਝਾਰ ਸਿੰਘ ਜੀ ਨੂੰ ਜੰਗ ਮੈਦਾਨ ਵਿੱਚ ਤੋਰਦੇ ਆ। ਕਿਵੇਂ ਕਿਵੇਂ ਦੀ ਵਿਚਾਰ ਹੁੰਦੀ, ਸਤਿਗੁਰ ਦੇ ਸਿੱਖ ਜਿਹੜੇ ਅਨੰਨ ਪਿਆਰੇ ਉੱਥੇ ਵਿਰਾਜਮਾਨ ਹੈ, ਉਹ ਕਹਿ ਰਹੇ ਨੇ ਸਤਿਗੁਰ ਜੀ ਤੁਸੀਂ ਰੱਖ ਲਓ ਇਹਨਾਂ ਨੂੰ, ਨਿਸ਼ਾਨੀ ਵਜੋਂ ਰੱਖ ਲਓ। ਸਤਿਗੁਰ ਜੀ ਕਹਿੰਦੇ ਨਹੀਂ, ਸਭ ਤੋਂ ਵੱਡੀ ਨਿਸ਼ਾਨੀ ਤੇ ਸਾਡਾ ਖਾਲਸਾ ਏ, ਉਹ ਖਾਲਸਾ ਸਾਡੀ ਵੱਡੀ ਨਿਸ਼ਾਨੀ ਹੈ, ਇਹ ਕਾਇਮ ਹੋਣਾ ਚਾਹੀਦਾ, ਹੋਰ ਨਹੀਂ ਚਾਹੀਦਾ ਸਾਨੂੰ। ਮੇਰਾ ਰਾਜ ਖੁੱਸ ਜੇ, ਮੇਰਾ ਭਾਗ ਖੁੱਸ ਜੇ, ਮੇਰਾ ਧਨ ਦੌਲਤ ਮੇਰੇ ਘਰ ਪਰਿਵਾਰ ਖੁੱਸ ਜੇ, ਜੇ ਰਵੇ ਤੇ ਕਾਇਮ ਕੇਵਲ ਖਾਲਸਾ ਰਾਜ ਕਾਇਮ ਰਵੇ, ਹੋਰ ਕੁਝ ਨਹੀਂ ਚਾਹੀਦਾ। ਤੇ ਜਦੋਂ ਰਾਜ ਖਾਲਸਾ ਕਾਇਮ ਹੋ ਗਿਆ ਤੇ ਜਿਹੜੇ ਆਕੀ ਨੇ, ਦੁਸ਼ਮਣ ਨੇ, ਇਦਾਂ ਦੇ ਪਾਪੀ ਮਾੜੀ ਮੱਤ ਵਾਲੇ ਨੇ, ਉਹ ਸਾਰੇ ਖਤਮ ਹੋ ਜਾਣੇ ਨੇ। ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤ ਜਾਵੇਗੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਤੇ ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤ ਜਾਵੇਗੀ। ਆਓ 2 ਮਿੰਟਾਂ ਦੀ ਧਾਰਨਾ ਰੂਪ ਆਪਾਂ ਸ਼ਬਦੇ ਬੋਲ ਕੇ ਸਮਾਪਤੀ ਕਰ ਦੇਣੀ ਹੈ। 6 ਪੌੜੀਆਂ ਆਨੰਦ ਸਾਹਿਬ ਦੇ ਜਾਪ ਕਰਾਂਗੇ। ਆਪ ਸੰਗਤ ਨਾਲ ਬੋਲਣ ਦਾ ਯਤਨ ਕਰਿਓ। ਸਤਿਗੁਰੂ ਜੀ ਕਿਰਪਾ ਕਰਦੇ, ਰਹਿਮਤ ਕਰਦੇ ਨੇ। ਕਿਸੇ ਪ੍ਰਕਾਰ ਵੀ ਇਦਾਂ ਦੇ ਕਹਿੰਦੇ ਮਾੜੀ ਮੱਤ ਵਾਲੇ ਸੰਸਾਰ ਦੇ ਵਿੱਚ ਬਚਣਗੇ ਨਹੀਂ, ਸਾਰੇ ਖਤਮ ਕਰ ਦਿੱਤੇ ਜਾਵਣਗੇ। ਸਾਰੀਆਂ ਵਿਚਾਰਾਂ ਇੱਕ ਖਾਲਸੇ ਦੇ ਰੂਪ ਦੇ ਵਿੱਚ ਪ੍ਰਾਪਤ ਹੋਵਣਗੀਆਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤ ਜਾਵੇਗੀ। ਫਿਰ ਤੇ ਕਹਿੰਦੇ ਇਸ ਖਾਲਸੇ ਦੇ ਵਿੱਚ ਕਿਸੇ ਪ੍ਰਕਾਰ ਕੋਈ ਊਚ ਨੀਚ ਦੀ ਵਿਚਾਰ ਨਹੀਂ ਰਹਿਣੀ। ਸਤਿਗੁਰੂ ਜੀ ਦੀ ਕਿਰਪਾ ਰਹਿਮਤ ਵਰਤਦੀ ਰਹੇਗੀ। ਸਤਿਗੁਰੂ ਜੀ ਇਸ ਸੰਸਾਰ ਦੇ ਵਿੱਚ ਵਿਲੱਖਣੀ ਵਿਚਾਰ, ਵਿਲੱਖਣ ਇਤਿਹਾਸ, ਵਿਲੱਖਣ ਇਦਾਂ ਦੀਆਂ ਵਿਚਾਰਾਂ ਉਤਪੰਨ ਕਰਨ ਦੇ ਵਾਸਤੇ ਇਹ ਵਿਚਾਰ ਕਰਨਾ ਚਾਹੁੰਦੇ ਨੇ, ਖਾਲਸਾ ਰਾਜ ਕਰਨਾ ਚਾਹੁੰਦੇ ਨੇ, ਜਿਸ ਵਿੱਚ ਸਭ ਨੂੰ ਇੱਕੋ ਜਿਹੀ ਪ੍ਰਧਾਨਗੀ ਪ੍ਰਦਾਨ ਕੀਤੀ ਜਾਵੇਗੀ। ਤੇ ਸਤਿਗੁਰੂ ਜੀ ਕਹਿੰਦੇ ਨੇ, ਕਿਰਪਾ ਕਰਦੇ ਨੇ, ਰਾਜ ਹੋਣਾ ਖਾਲਸੇ ਦਾ, ਆਕੀ ਰਹਿਣਾ ਨੀ ਜਗਤ ਵਿੱਚ ਕੋਈ। ਰਾਜ ਹੋਣਾ ਖਾਲਸੇ ਦਾ, ਆਕੀ ਰਹਿਣਾ ਨੀ ਜਗਤ ਵਿੱਚ। ਆਕੀ ਰਹਿਣਾ ਨੀ ਜਗਤ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਆਕੀ ਰਹਿਣਾ ਨੀ ਜਗਤ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਬੋਲੋ ਵੀ।
ਆਕੀ ਰਹਿਣਾ ਨੀ ਜਗਤ, ਰਾਜ ਹੋਣਾ, ਰਾਜ ਹੋਣਾ ਜੀ ਖਾਲਸੇ ਦਾ, ਰਾਜ ਹੋਣਾ ਜੀ ਖਾਲਸੇ ਦਾ, ਰਾਜ ਹੋਣਾ। ਆਕੀ ਰਹਿਣਾ ਨੀ ਜਗਤ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਆਕੀ ਰਹਿਣਾ ਨੀ ਜਗਤ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਆਕੀ ਰਾਜ ਹੋਣਾ ਜੀ ਖਾਲਸੇ ਦਾ, ਰਾਜ ਹੋਣਾ ਜੀ ਖਾਲਸੇ ਦਾ, ਰਾਜ। ਵਾਹ ਜੀ ਵਾਹ। ਰਾਜ ਹੋਣਾ ਜੀ ਖਾਲਸੇ ਦਾ, ਰਾਜ ਹੋਣਾ ਜੀ ਖਾਲਸੇ ਦਾ। ਆਕੀ ਰਹਿਣਾ ਨੀ ਜਗਤ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਆਕੀ ਰਹਿਣਾ ਨੀ ਜਗਤ ਵਿੱਚ ਕੋਈ, ਰਾਜ ਹੋਣਾ ਖਾਲਸੇ ਦਾ। ਆਕੀ ਆਕੀ ਰਹਿਣਾ ਨੀ ਜਗਤ ਵਿੱਚ ਕੋਈ, ਰਾਜ ਹੋਣਾ। ਸਤਿਗੁਰੂ ਜੀ ਇੰਨਾ ਕਹਿੰਦੇ, ਕਹਿੰਦੇ ਰਾਜ ਕੇਵਲ ਖਾਲਸੇ ਦਾ ਹੋਵੇਗਾ। ਜਿੰਨੇ ਵੀ ਆਕੀ ਨੇ ਗੁਰੂ ਨਾਨਕ ਦੇ ਦਰ ਦੇ ਪਾਪੀ, ਵੈਰੀ, ਵਿਰੋਧੀ ਨੇ, ਉਹ ਖਤਮ ਕਰ ਦਿੱਤੇ ਜਾਵਣਗੇ। ਇਹਨਾਂ ਮੁਗਲਾਂ ਤੋਂ ਰਾਜ ਲੈ ਕੇ ਸਿੱਖਾਂ ਵਿੱਚ ਪ੍ਰਦਾਨ ਕਰ ਦੇਵਾਂਗੇ। ਇਦਾਂ ਦੇ ਬਚਨ ਸਤਿਗੁਰੂ ਜੀ ਨੇ ਸਿੱਖਾਂ ਦੇ ਨਾਲ ਕੀਤੇ। ਆਓ ਰਹਿੰਦੀ ਵਿਚਾਰ ਕੱਲ੍ਹ ਨੂੰ ਸਰਵਣ ਕਰਾਂਗੇ। ਅੱਜ ਦੀ ਵਿਚਾਰ ਇਥੋਂ ਤੱਕ ਪ੍ਰਵਾਨ ਕਰਨੀ। ਆਪ ਸੰਗਤ ਵੱਧ ਤੋਂ ਵੱਧ ਗੁਰੂ ਚਰਨਾਂ ਵਿੱਚ ਪਹੁੰਚਣ ਦਾ ਯਤਨ ਕਰਿਆ ਕਰੋ। ਸਤਿਗੁਰੂ ਜੀ ਕਿਰਪਾ ਕਰਦੇ ਆਓ। ਸਮਾਪਤੀ ਕਰੀਏ, ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।